ਬਹੁਤ ਸਰਪੈਂਚ ਦਾ ਮੁੰਡਾ ਵੇ ਇਹ ਆਪਣੇ ਢਾਣੇ ਗੱਡੀ ਚ ਲੱਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਹਾਂ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਐ ਜਿੰਨਾ ਮੇਰਾ ਭਰਾ ਤੇ ਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵਾ ਨੂੰ ਕੌਣ ਬੰਦਾ ਉਹ ਪਤਾ ਨਹੀਂ ਇਹ ਬੰਦਾ ਹੁਣ ਮੁੰਡੇ ਗਏ ਆ ਲੱਭਣ ਚ ਲੱਭ ਕੇ ਤੇ ਸਾਹਮਣੇ ਲਿਆ ਕੇ ਫੋਕਣਾ ਨੂੰ ਢਾਣੇ ਕਿੱਥੇ ਲੈ ਕੇ ਜਾ ਰਹੇਗੇ ਢਾਣੇ ਮੰਡੀ ਲੈ ਕੇ ਜਾਣ ਦੇ ਸਾਈਲਰ ਚ ਹਾਂ ਜੀ ਇੱਕ ਕੰਮ ਕਰ ਦੇਗੇ ਇਹ ਮੈਂ ਤੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹੱਡੀਆਂ ਇਹ ਵੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਬਾਜੀ ਚਾਰ ਪੰਜ ਗੱਡੀਆਂ ਵੱਡੀਆਂ ਹੈ ਤੁਹਾਨੂੰ ਕਿਦਾ ਪਤਾ ਕਦ ਗੋਲੀ ਵਜੀ ਇਹ ਹੁਣ ਸਾਨੂੰ ਫੋਨ ਗਏ ਛੋਟਾ ਪਤੀਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਂ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਤੇ ਅੱਡੇ ਚ ਜਿੰਨਾ ਤੱਕ ਨੌਨਾਂ ਨੇ ਹਸਪੀਟਲ ਦੇ ਹੋਲ ਦੇ ਲੈ ਆਂਦਾ ਉਹਨੇ ਚ ਮੇਰੇ ਸਾਹ ਮੁੱਕ ਗਏ ਆ ਮੇਰਾ ਛੋਟਾ ਪਤੀਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫ਼ਤਰ ਚ ਡਿਊਟੀ ਕਰਦਾ ਵਾ ਉਨੇ ਚਿਰ ਨੂੰ ਉਹ ਵੀ ਵਿਚਾਰਾ ਲਈ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਰਸਾ ਹਾਨੀ ਆਏ ਮੇਰੇ ਪ੍ਰਾਣ ਨੂੰ ਸਾਫ ਚਾਹੀਦਾ ਬਸ ਇਹ ਡਰਾਈਵਰ ਕੰਮ ਕਰਦੇ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ ਛੇ ਗੱਡੀਆਂ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੇ ਕਿਤੇ ਸੇਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਦਾ ਮੋੜਾ ਕੋਈ ਹਾਂਜੀ ਸਾਡਾ ਪਿਓ ਜਿਹੜਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰ ਨਾ ਪਿੰਡ ਰੋੜਿਆ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਨੇ ਸਾਇਨ ਆਰਤੀਆ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਫਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਆ ਦੇ ਡਰਾਈਵਰ ਨੇ ਬਾਪਲੇ ਮਾਲਕ ਨੂੰ ਛੱਡਿਆ ਵਾ ਦੋ ਕਾਟੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਫਾਈ ਹੋਏ ਆ ਛੋੜੇ ਰਹੰਦੇ ਨੇ ਗੋਲੀਆਂ ਮਾਰੀਆਂ ਵਾ ਹਰਪਾਰ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਆ ਇਹਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ ਗੋਲੀ ਹਰਪਾਰ ਸਿੰਘ ਨਾਮ ਦੇ ਬੰਦੇ ਨੇ ਹਾਂ ਜੀ ਹਾਂ ਜੀ ਫੋਟੋ ਆਈ ਹੋਈ ਤੇ ਡਰਾਈਵਰ ਆ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਸ਼ੋਕ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਮ ਉਹਦਾ ਨਾਹਰ ਭਾਰ ਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਦਾ ਚਾਣਾ ਸਾਇਨ ਜੀ ਦਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਗੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਵਾ ਕੇ ਸੰਭਾਲ ਲੋ ਇਹਦੇ ਨੂੰ ਸਿੱਧੀ ਗੱਲ ਜਿਹੜੀ ਫੋਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀਆਂ ਉਹਦਾ ਚਾਚਾ ਜੀ ਨੂੰ ਪਤਾ ਲੱਗਾ ਵੀ ਡੈਥ ਹੋ ਗਈ ਫੇਰ ਐ ਗੁੱਸੇ ਜਾ ਕੇ ਪੰਨ ਤੋੜ ਬਣ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਐ ਅਸਲਾ ਕਿੱਥੋਂ ਆਉਣਾ ਚੋਣ ਜਾ ਫਸ ਪੁਲਿਸ ਪ੍ਰਦਰਸ਼ਨ ਕੀ ਕਰਨਿਆ ਵਾ ਕਿੰਨਾ ਅਸਲਾ ਸੀ ਉਹਨਾਂ ਦੇ ਹਾਂਜੀ ਇੱਕੋ ਸੰਦੇ ਜੀ ਜੀ ਬਾਕੀ ਤੂੰ ਆਹ ਵੇਖੋ ਗੱਡੀ ਚ ਪਈਆਂ ਵਾ ਕਿਰਪਾਣਾ ਹੀ ਗੰਡਾਸੀਆਂ ਜੀ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੀ ਕਿਹੜਾ ਹਥਿਆਰ ਕਿਹੜਾ ਹੈ ਉਹ ਪੈਸਾ ਹੀ ਆ ਪਿਸਟਲ ਹੀ ਇੱਕ ਜੇ ਐਫਸੀਆ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਸਰ ਚੋਂ ਐਂਟਰ ਕਰਨ ਤੋਂ ਆਫਸਰ ਚ ਲੱਗਦਾ ਐਸੀ ਲੜਾਈ ਦੌਰਾਨ ਗੋਲੀ ਚਲੰਕਾਰ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਇਹਦੇ ਸਬੰਧ ਵਿੱਚ ਆਫੇਰ ਨੰਬਰ 73 ਅੰਦਰ ਸੈਕਸ਼ਨ 302 ਆਪੀਸੀ ਚੰਤੀ ਆਇ 302 ਚੰਤੀ ਆਪੀਸੀ 25 ਕੰਗ ਦਾ ਨਾਮ ਆਰਮੇਟ ਪੱਤਾ ਦਰਜ ਕਰ ਲਿਆ ਗਿਆ ਤੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਕਿੰਨੇ ਦੋਸ਼ੀ ਆ ਦੇਰੇ ਵਿੱਚ ਤਿੰਨ ਦੋਸ਼ੀ ਹੈ ਜੀ ਹੁਣ ਬੋਲਣ ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਨਾਰਸੀ ਦਾਸ ਵਾਸੀ ਮਾਮਪੁਰ ਦੂਸਰਾ ਹੈਗਾ 사ਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁਲਾ ਤੀਜਾ ਹੈ ਰਹਰਪਾਲ ਸਿੰਘ ਪੁੱਤਰ ਮੁਲਖਾ ਸਿੰਘ ਵਾਸੀ ਮਟਮ ਡਰਾਈਵਰ ਨੇ ਕਰੇ ਨਹੀਂ ਇਹਨਾਂ ਚ ਇੱਕ ਡਰਾਈਵਰ ਆ ਦੋ ਆਰਤੀ এল্ জল গ্রফতার করা যাবে